ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome ਕਰਦੀ ਹਾਂ ਅੱਜ ਦੇ ਵਲੌਗ ਵਿੱਚ ਤੁਹਾਡੇ ਸਾਰਿਆਂ ਦਾ। ਤੇ ਆਪਣਾ ਹੁਣ ਸੈਕਿੰਡ ਵਲੌਗ ਆ ਗਿਆ ਏ। ਪਹਿਲਾਂ ਆਪਾਂ ਵਲੌਗ ਪਾਇਆ ਸੀਗਾ ਤੇ ਉਹਦੇ ਨਾਲ ਹੀ ਇਹ ਸੈਕਿੰਡ ਵਲੌਗ ਆ, ਕਿਉਂਕਿ ਥੋੜ੍ਹਾ ਜਿਹਾ ਲੌਂਗ ਹੋ ਗਿਆ ਸੀਗਾ, ਇਸ ਕਰਕੇ ਮੈਂ ਸ਼ਾਰਟ ਸ਼ਾਰਟ ਕਰਕੇ ਦੋਨੋਂ ਪਾਏ ਸੀਗੇ। ਤੇ ਉਸ ਵਲੌਗ ਵਿੱਚ ਆਪਾਂ ਗਏ ਸੀ ਮਾਲ, ਘੁੰਮ ਕੇ ਆਏ ਸੀਗੇ। ਤੇ ਹੁਣ ਆਪਾਂ ਮਾਲ ਘੁੰਮ ਕੇ ਆ ਗਏ ਸੀ, ਸ਼ਾਮ ਦਾ ਟਾਈਮ ਸੀਗਾ ਤੇ ਉੱਥੋਂ ਆਪਾਂ 4-5 ਵਜੇ ਵਾਪਸ ਆ ਗਏ। ਫਿਰ ਆਪਾਂ ਰੈਸਟ ਕੀਤੀ ਸੀਗੀ ਤੇ ਉਸ ਤੋਂ ਬਾਅਦ ਅਸੀਂ ਬਾਹਰ ਨਿਕਲ ਆਏ ਸੀਗੇ। ਉਸ ਤੋਂ ਬਾਅਦ 8 ਕੁ ਦਾ ਟਾਈਮ ਸੀਗਾ ਤੇ ਅਸੀਂ ਆਖਿਆ ਚਲੋ ਬਾਜ਼ਾਰ ਵਗੈਰਾ ਘੁੰਮ ਲੈਂਦੇ ਇੱਧਰ ਸਾਰੇ। ਤੇ ਅਸੀਂ ਆਖਿਆ ਚਲੋ ਨਾ ਵਧੀਆ ਲੱਗੂਗਾ, ਮੈਂ ਕਿਹਾ ਮਾਰਨਿੰਗ ਟਾਈਮ ਇੰਨਾ ਘੁੰਮਿਆ ਨਹੀਂ ਜਾਣਾ ਗਾ ਤੇ ਫਿਰ ਘਰ ਵੀ ਜਾਣਾ ਸੀਗਾ। ਤੇ ਅਸੀਂ ਰਾਤ ਹੀ ਫਿਰ ਇੱਦਾਂ ਅਸੀਂ ਚਲੋ ਨਾ 8 ਕੁ ਵਜੇ ਅਸੀਂ ਨਿਕਲ ਗਏ ਸੀਗੇ ਉੱਥੋਂ ਤੇ ਅਸੀਂ ਨਾਲ ਚਲੋ ਕੋਈ ਖਾਣਾ ਖਾ ਆਉਂਦੇ ਹਾਂ ਬਾਹਰੋਂ ਜਾ ਕੇ, ਡਿਨਰ ਵਗੈਰਾ ਕਰ ਆਉਂਦੇ ਹਾਂ ਤੇ ਨਾਲੇ ਹੈ ਨਾ ਘੁੰਮ ਫਿਰ ਆਉਂਦੇ ਹਾਂ। ਤੇ ਹਿੰਮਤ ਵੀ ਬਹੁਤ ਜ਼ਿਆਦਾ ਖੁਸ਼ ਸੀਗਾ ਉੱਥੇ, ਕਿਉਂਕਿ ਸਾਰੇ ਦੇਖਦੇ ਪਏ ਸੀਗੇ ਉਹਨੂੰ ਆਉਂਦੇ ਜਾਂਦੇ ਨੂੰ ਹੈ ਨਾ, ਕਿਉਂਕਿ ਕਿਸੇ ਨੇ ਇੱਦਾਂ ਮਤਲਬ ਬੇਬੀ ਵਗੈਰਾ ਨੂੰ ਇੱਦਾਂ ਨਾ ਲੈ ਕੇ ਨਹੀਂ ਕੋਈ ਆਇਆ ਸੀਗਾ ਸਾਈਕਲ 'ਤੇ, ਤੇ ਉਹ ਸਾਰੇ ਖੁਸ਼ ਹੋ ਰਹੇ ਸੀਗੇ ਤੇ ਹਿੰਮਤ ਵੀ ਬੜਾ ਖੁਸ਼ ਸੀਗੀਆਂ। ਲਾਈਟਾਂ ਵਗੈਰਾ ਦੇਖ ਦੇਖ ਕੇ ਬੜਾ ਖੁਸ਼ ਹੋਈ ਜਾਂਦਾ ਸੀਗਾ ਤੇ ਸਾਨੂੰ ਵੀ ਬੜਾ ਸੌਖਾ ਸੀਗਾ, ਕਿਉਂਕਿ ਸਾਨੂੰ ਚੁੱਕ ਚੁੱਕ ਕੇ ਅਸੀਂ ਵੀ ਥੱਕ ਜਾਂਗੇ, ਕਿਉਂਕਿ ਫਿਰ ਸਵੇਰੇ ਮੱਥਾ ਟੇਕਣਾ ਟਾਈਮ ਨਾਲ ਉੱਠ ਕੇ ਹੈ ਨਾ, ਫਿਰ ਸਾਡੇ ਅਸੀਂ ਆਖਿਆ ਥੱਕ ਜਾਂਗੇ। ਤੇ ਇਸ ਕਰਕੇ ਫਿਰ ਸਾਨੂੰ ਭਾਬੀ ਨੇ ਸਾਡੀ ਨੇ ਆਈਡੀਆ ਦਿੱਤਾ ਕਿ ਤੁਸੀਂ ਟਰਾਲੀ ਜਿਹੀ ਇਹਦੀ ਲੈ ਜਾਓ ਕਿ ਚਲੋ ਹੈ ਨਾ ਤੁਸੀਂ ਘੁੰਮ ਫਿਰ ਲਓਗੇ, ਨਾਲੇ ਵਧੀਆ ਤਰੀਕੇ ਨਾਲ ਇਹਨੂੰ ਬਿਠਾ ਲਓਗੇ ਤੇ ਇਹ ਵੀ ਸਗੋਂ ਖੁਸ਼ ਆ, ਸਗੋਂ ਹੱਥਾਂ 'ਚ ਬੱਚਾ ਜ਼ਿਆਦਾ ਥੱਕ ਜਾਂਦਾ ਵਾ। ਤੇ ਇਸ ਕਰਕੇ ਫਿਰ ਅਸੀਂ ਲੈ ਆਏ ਸੀਗੇ ਘਰੋਂ ਨਾਲ ਹੀ ਤੇ ਇੱਥੇ ਅਸੀਂ ਘੁੰਮਦੇ ਫਿਰਦੇ ਸੀਗੇ ਤੇ ਵਾਧੂ ਇੰਜੋਏ ਕੀਤਾ ਅਸੀਂ। ਅਸੀਂ ਚਲੋ ਸਵੇਰੇ ਮੱਥਾ ਟੇਕ ਕੇ ਤੇ ਫਿਰ ਪਿੰਡ ਨੂੰ ਚੱਲ ਜਾਂਗੇ। ਤੇ ਇੱਥੇ ਲੱਗੇ ਹੋਏ ਅਸੀਂ ਅਸੀਂ ਕਿਹਾ ਚਲੋ ਫੋਟੋ ਵਗੈਰਾ ਕਰਵਾ ਲੈਂਦੇ ਹਾਂ। ਤੇ ਸਵੇਰੇ ਆਪਾਂ ਚੱਲਾਂਗੇ ਮੱਥਾ ਟੇਕਣ। ਤੇ ਅਸੀਂ ਆਖਿਆ ਚਲੋ ਹੁਣ ਘੁੰਮ ਫਿਰ ਲੈਂਦੇ ਹਾਂ। ਤੇ ਅਸੀਂ ਬਾਜ਼ਾਰਾਂ ਵਿੱਚ ਘੁੰਮਦੇ ਫਿਰਦੇ ਸੀਗੇ ਤੇ ਕਿਉਂਕਿ ਜਿਹੜੀਆਂ ਇੱਥੇ ਲਾਗੇ ਵਾਲੀਆਂ ਨੇ ਬਾਜ਼ਾਰ ਜਿਹੜੇ ਇੱਥੇ ਜਿਹੜੇ ਮਤਲਬ ਗੁਰਦੁਆਰੇ ਦੇ ਨਾਲ ਨਾਲ, ਉੱਥੇ ਬਹੁਤ ਸਾਰੀਆਂ ਚੀਜ਼ਾਂ ਬਹੁਤ ਹੀ ਮਹਿੰਗੀਆਂ ਮਿਲਦੀਆਂ ਸਗੋਂ। ਪਰ ਜਿੱਥੇ ਮਤਲਬ ਥੋੜ੍ਹਾ ਜਿਹਾ ਦੂਰ ਜਾਂ ਮਾਰਕੀਟ ਦੇ ਵਿੱਚ ਐਂਟਰ ਕਰ ਜਾਈਦਾ ਨਾ, ਥੋੜ੍ਹਾ ਥੋੜ੍ਹਾ ਗਾਂਹ ਗਾਂਹ ਚਲੀ ਜਾਈਦਾ ਅਤੇ ਥੋੜ੍ਹਾ ਸਹੀ ਰਹਿੰਦਾ ਵਾ। ਅਤੇ ਉਸ ਤੋਂ ਬਾਅਦ ਅਸੀਂ ਘੁੰਮ ਫਿਰ ਕੇ ਅਸੀਂ ਫਿਰ ਰੋਟੀ ਖਾਣ ਲੱਗ ਪਏ ਸੀਗੇ ਆਣ ਕੇ। ਅਸੀਂ ਕਿਹਾ ਚਲੋ ਹੈ ਨਾ ਰੋਟੀ ਰਾਟੀ ਖਾ ਲੈਂਦੇ, ਫਿਰ ਅਸੀਂ ਵਾਪਸ ਵੀ ਜਾਣਾ ਸੀਗਾ ਰੂਮ ਵਿੱਚ, ਕਿਉਂਕਿ ਅਸੀਂ ਥੱਕ ਗਏ ਸੀਗੇ ਹੁਣ। ਅਤੇ ਅਸੀਂ ਘੁੰਮ ਫਿਰ ਲਿਆ ਸੀਗਾ ਤੇ ਉੱਥੇ ਮੈਂ ਤੇ ਸੁਖਜਿੰਦਰ ਨੇ ਫੋਟੋ ਵਗੈਰਾ ਵੀ ਕਰਵਾਈ ਸੀ ਕੈਮਰੇ ਵਿੱਚ। ਅਸੀਂ ਕਿਹਾ ਚਲੋ ਹੈ ਨਾ ਵਧੀਆ ਕਿ ਵਧੀਆ ਮਤਲਬ ਯਾਦਗਾਰੀ ਜਿਹੀ ਬਣ ਜਾਂਦੀ ਹੈ ਨਾ। ਤੇ ਉਸ ਤੋਂ ਬਾਅਦ ਅਸੀਂ ਵਾਪਸ ਚਲੇ ਗਏ ਸੀਗੇ ਰੂਮ ਵਿੱਚ। ਤੇ ਆਹ ਜਿਹੜੀ ਸਾਡੀ ਉਹ ਸਰਾਂ ਦਿਖ ਰਹੀ ਹੈ ਸਾਡੀ।
ਤੇ ਅਸੀਂ ਵਾਪਸ ਆ ਗਏ ਸੀਗੇ। ਤੇ ਇੱਕ ਹਾਂ ਸੱਚ ਮੈਂ ਨਾ ਇੱਕ ਸ਼ਾਟ ਵੀ ਇੱਥੇ ਲਿਆ ਸੀਗਾ ਆਈਸਕ੍ਰੀਮ ਵਾਲੇ, ਕਿਉਂਕਿ ਉੱਥੇ ਬਹੁਤ ਜ਼ਿਆਦਾ ਲੋਕ ਕਰ ਰਹੇ ਸੀ। ਮੈਂ ਕਿਹਾ ਚੱਲ ਸੁਖਜਿੰਦਰ ਜੀ, ਮੈਂ ਵੀ ਨਾਲੇ ਆਈਸਕ੍ਰੀਮ ਖਾਂਦੇ ਹਾਂ ਆਪਾਂ ਤੇ ਨਾਲੇ ਮੈਂ ਕਿਹਾ ਮੈਂ ਸ਼ਾਟ ਜਿਹਾ ਲੈਣਾ ਵਾ, ਬਹੁਤ ਲੋਕ ਕਰਦੇ ਇੱਦਾਂ। ਤੇ ਉਸ ਤੋਂ ਬਾਅਦ ਮੈਂ ਕੀਤਾ, ਮੈਂ ਰੀਲ ਵਗੈਰਾ ਵੀ ਪਾਉਂਗੀ ਕਿਸੇ ਨਾ ਕਿਸੇ ਦਿਨ, ਕਿਉਂਕਿ ਟਾਈਮ ਨਹੀਂ ਲੱਗਦਾ ਪਿਆ ਹਿੰਮਤ ਦੇ ਨਾਲ, ਕਿਉਂਕਿ ਮੇਰਾ ਵਲੌਗ ਵੀ ਇਸੇ ਕਰਕੇ ਥੋੜ੍ਹਾ ਜਿਹਾ ਲੇਟ ਹੋ ਜਾਂਦਾ ਵਾ, ਕਿਉਂਕਿ ਹਿੰਮਤ ਠੀਕ ਜਿਹਾ ਨਹੀਂ ਰਹਿੰਦਾ ਗਾ। ਤੇ ਇਸ ਕਰਕੇ ਮੈਂ ਕਿਹਾ ਚੱਲ ਹੈ ਨਾ, ਫਿਰ ਜਦੋਂ ਮੈਨੂੰ ਟਾਈਮ ਜਿਹਾ ਵਿੱਚੋਂ ਲੱਗਦਾ ਵਾ, ਫਿਰ ਮੈਂ ਉਸ ਤੋਂ ਬਾਅਦ ਫਿਰ ਆਵਾਜ਼ ਰਿਕਾਰਡਿੰਗ ਕਰਨੀ ਪੈਂਦੀ ਆ। ਉੱਦਾਂ ਵੀਡੀਓਜ਼ ਤਾਂ ਤੁਹਾਨੂੰ ਪਤਾ ਵਿੱਚ ਫੋਨ ਦੇ ਹੁੰਦੀਆਂ, ਪਰ ਆਵਾਜ਼ ਦਾ ਬਹੁਤ ਹੁੰਦਾ ਵਾ ਕਿ ਆਵਾਜ਼ ਫਿਰ ਰਿਕਾਰਡ ਕਰਕੇ ਫਿਰ ਹੀ ਉਸ ਤੋਂ ਬਾਅਦ ਹੀ ਫਿਰ ਵੀਡੀਓ ਪੈਂਦੀ ਆ। ਤੇ ਇੱਥੇ ਮੈਂ ਬਹੁਤ ਜ਼ਿਆਦਾ ਖੁਸ਼ ਸੀਗੀ। ਤੇ ਇੱਕ ਠੰਡ ਬਹੁਤ ਹੋਈ ਜਾਂਦੀ ਆ, ਕੁਝ ਇੱਦਾਂ ਉੱਦਾਂ ਦਾ ਖਾ ਲਈਦਾ, ਗਲੇ ਵੀ ਖਰਾਬ ਹੋ ਰਹੇ ਨੇ। ਤੇ ਆ ਮੈਂ ਇੱਥੇ ਆਈਸਕ੍ਰੀਮ ਵੀ ਖਾਧੀ ਸੀ, ਉਦੋਂ ਦਾ ਹੀ ਨਹੀਂ ਮੇਰਾ ਸੈੱਟ ਆ ਰਿਹਾ ਗਲਾ। ਹੁਣ ਮੌਸਮ ਜਿਹਾ ਨਹੀਂ ਨਾ ਹੈਗਾ ਇੰਨਾ ਆਈਸਕ੍ਰੀਮ ਦਾ। ਤੇ ਇੱਥੇ ਫਿਰ ਅਸੀਂ ਇੰਜੋਏ ਵਗੈਰਾ ਕਰਕੇ ਫਿਰ ਅਸੀਂ ਚਲੇ ਗਏ ਸੀਗੇ ਵਾਪਸ। ਤੇ ਉਸ ਤੋਂ ਬਾਅਦ ਫਿਰ ਅਸੀਂ ਮਾਰਨਿੰਗ ਟਾਈਮ ਰੈਡੀ ਸ਼ੈਡੀ ਹੋ ਕੇ, ਤੇ ਮੰਮੀ ਦੀ ਆਵਾਜ਼ ਬੜੀ ਪਿੱਛੋਂ ਆਉਂਦੀ ਹੈ, ਪਲੀਜ਼ ਆਵਾਜ਼ ਨੂੰ ਇਗਨੋਰ ਕਰਿਓ ਜੀ।
ਤੇ ਮੱਥਾ ਟੇਕਣ ਲਈ ਅਸੀਂ ਉੱਥੋਂ ਤੁਰ ਪਏ ਸੀਗੇ।
ਮੰਮੀ ਹਿੰਮਤ ਨੂੰ ਖੜਾਉਣ ਡਈ ਆ। ਤੇ ਮੈਂ ਫਿਰ ਇੱਧਰ ਉੱਧਰ ਜਾ ਕੇ ਰਿਕਾਰਡ ਵੀ ਨਹੀਂ ਕਰ ਸਕਦੀ ਸੀ, ਫਿਰ ਮੈਨੂੰ ਉੱਥੇ ਬਹਿਣਾ ਪੈਣਾ ਸੀਗਾ। ਤੇ ਮੰਮੀ ਹੋਣੀ ਪਿੱਛੇ ਬਹੁਤ ਹੀ ਜ਼ਿਆਦਾ ਬੋਲਣ ਡਏ ਆ। ਉਹਨਾਂ ਨੂੰ ਆਖਦੀ ਤੇ ਪਈ ਮੰਮੀ ਥੋੜ੍ਹਾ ਹੌਲੀ ਬੋਲੋ, ਪਰ ਮੇਰੀ ਮੰਮੀ ਦੀ ਆਦਤ ਵਾ ਥੋੜ੍ਹੀ ਜਿਹੀ ਤੇਜ਼ ਬੋਲਣ ਦੀ। ਤੇ ਉਸ ਤੋਂ ਬਾਅਦ ਅਸੀਂ, ਤੇ ਮੈਨੂੰ ਇਹ ਬੜੀ ਆਦਤ ਹੁੰਦੀ ਜੇ ਕੋਈ ਕੋਲ ਨਾ ਹੋਵੇ, ਮਤਲਬ ਸ਼ਾਂਤੀ ਜਿਹੀ ਹੋਵੇ ਤੇ ਫਿਰ ਵੀਡੀਓ ਬਣਾਵਾਂ, ਨਹੀਂ ਤਾਂ ਨਾ ਮਾਇੰਡ ਜਿਹਾ ਫਰੈਸ਼ ਜਿਹਾ ਨਹੀਂ ਰਹਿੰਦਾ, ਫਿਰ ਹੋਰ ਹੀ ਦਿਮਾਗ 'ਚ ਗੱਲਾਂ ਜਿਹੀਆਂ ਚੱਲਦੀਆਂ ਰਹਿੰਦੀਆਂ, ਫਿਰ ਵਿੱਚ ਬੋਲਣਾ ਵੀ ਹੁੰਦਾ ਕਈ ਕੁਝ ਹੈ ਨਾ। ਤੇ ਇਸ ਕਰਕੇ ਫਿਰ ਇਹ ਹੁੰਦਾ ਵਾ ਕਿ ਥੋੜ੍ਹਾ ਸ਼ਾਂਤ ਜਿਹਾ ਰਹੇ ਮਾਇੰਡ ਤੇ ਥੋੜ੍ਹਾ ਇਕੱਲੇ ਜਿਹੇ ਬਣਾਈ ਆ ਨਾ ਵੀਡੀਓ, ਫਿਰ ਸਹੀ ਬਣਦੀ ਆ। ਤੇ ਇਹ ਗੱਲਾਂ ਖਤਮ ਕਰਦੇ ਹੋਏ ਤੇ ਆਪਾਂ ਦੂਸਰੇ ਪਾਸੇ ਚੱਲਦੇ ਹਾਂ ਆਪਣੇ ਵਲੋਗ 'ਤੇ, ਘਰ ਦੀਆਂ ਗੱਲਾਂ ਬੰਦ ਕਰਕੇ ਤੇ ਆਪਾਂ ਵਲੋਗ 'ਤੇ ਆਉਂਦੇ ਹਾਂ। ਤੇ ਅਸੀਂ ਗੁਰਦੁਆਰੇ ਪਹੁੰਚ ਗਏ ਸੀਗੇ। ਅਸੀਂ ਆਰਾਮ ਨਾਲ ਗਏ ਸੀ, ਹਿੰਮਤ ਦੀ ਟਰੋਲੀ ਤੇ ਅਸੀਂ ਉੱਥੇ ਛੱਡ ਗਏ ਸੀਗੇ ਤੇ ਸਾਈਕਲ, ਤੇ ਅਸੀਂ ਉੱਥੋਂ ਆ ਗਏ ਸੀਗੇ। ਤੇ ਹੁਣ ਗੁਰਦੁਆਰੇ ਆਪਾਂ ਦਰਸ਼ਨ ਕਰਦੇ ਹਾਂ ਬਾਬਾ ਜੀ ਦੇ, ਧੰਨ ਧੰਨ ਗੁਰੂ ਰਾਮਦਾਸ ਜੀ ਦੇ। ਰੂਹ ਖੁਸ਼ ਹੋ ਜਾਂਦੀ ਆ ਜਦੋਂ ਇੱਥੇ ਐਂਟਰ ਜਿਹਾ ਕਰਦੀ ਨਾ, ਦੇਖਦਾ ਜਦੋਂ ਗੁਰਦੁਆਰਾ, ਤੇ ਬੜਾ ਮਨ ਜਿਹਾ ਖੁਸ਼ ਹੋ ਜਾਂਦਾ। ਤੇ ਫਿਰ ਅਸੀਂ ਇੱਥੇ ਖਲੋ ਕੇ 2 ਮਿੰਟ ਮੱਥਾ ਵਗੈਰਾ ਟੇਕਿਆ ਸੀ ਇੱਥੇ ਸਾਹਮਣਿਓਂ, ਤੇ ਬੜਾ ਹੀ ਵਧੀਆ ਲੱਗਾ ਤੇ ਐਂ ਦਿਲ ਖੁਸ਼ ਜਿਹਾ ਹੋ ਗਿਆ। ਮੈਂ ਕਿਹਾ ਚਲੋ ਵਧੀਆ ਹੈ ਨਾ। ਤੇ ਫਿਰ ਅਸੀਂ ਉੱਪਰ ਦੀ ਪਰਿਕਰਮਾ ਕੀਤੀਆਂ, ਫਿਰ ਅਸੀਂ ਫਿਰ ਉਰਲੀ ਸਾਈਡ ਆ ਗਏ ਸੀਗੇ।
ਅਸੀਂ ਉੱਧਰੋਂ ਪਰਿਕਰਮਾ ਕਰਕੇ ਤੇ
ਉੱਥੇ ਥੋੜ੍ਹਾ ਟਾਈਮ ਅਸੀਂ ਸਾਹ ਲਿਆ, ਕਿਉਂਕਿ ਹਿੰਮਤ ਨੂੰ ਅਸੀਂ ਚੁੱਕ ਚੁੱਕ ਕੇ ਥੱਕ ਗਏ ਸੀਗੇ ਦੋਨੋਂ ਜਾਣੇ। ਤੇ ਅੱਜ ਭੀੜ ਵੀ ਠੀਕ ਸੀਗੀ, ਇੰਨੀ ਜ਼ਿਆਦਾ ਭੀੜ ਵੀ ਨਹੀਂ ਸੀਗੀ, ਤੇ ਪਰ ਠੀਕ ਸੀਗਾ, ਵਧੀਆ ਸੀਗਾ। ਸੰਗਤਾਂ ਆਏ ਵਾਧੂ ਆ ਜਾਂਦੀਆਂ, ਕਿਉਂਕਿ ਇੱਥੇ ਹਰ ਵੇਲੇ ਭੀੜ ਤਾਂ ਹੁੰਦੀ ਆ।
ਪਰ ਕਾਫੀ ਉੱਦਾਂ ਹੈ ਸੀ ਸੰਗਤ ਉੱਥੇ, ਕਿੰਨੀ ਸੀ ਤੁਸੀਂ ਦੇਖ ਸਕਦੇ ਹੋ। ਤੇ ਇੰਨੀ ਕੁ ਤਾਂ ਰੌਣਕ ਹੁੰਦੀ ਹੈ ਇੱਥੇ, ਸੰਡੇ ਵਾਲੇ ਦਿਨ ਜ਼ਿਆਦਾ ਹੁੰਦੀ ਆ, ਐਤਵਾਰ ਵਾਲੇ ਦਿਨ ਜ਼ਿਆਦਾ ਭੀੜ ਹੁੰਦੀ ਆ। ਤੇ ਉੱਦਾਂ ਤਾਂ ਇੱਥੇ ਆਈ ਜਾਂਦੀ ਆ, ਮੱਥਾ ਟੇਕੀ ਜਾਂਦੀ ਆ, ਜਾਈ ਜਾਂਦੀ ਆ, ਇੱਦਾਂ ਹੀ ਆ। ਤੇ ਉਸ ਦਿਨ ਜ਼ਿਆਦਾ ਭੀੜ ਲੱਗ ਜਾਂਦੀ ਹੈ। ਹੁਣ ਤਾਂ ਬੜਾ ਵਧੀਆ ਸੀ, ਆਰਾਮ ਨਾਲ ਇੱਧਰ ਉੱਧਰ ਜਾ ਰਹੇ ਸੀ ਸਾਰੇ, ਹੈ ਨਾ। ਨਹੀਂ ਤਾਂ ਉਦੋਂ ਨਾ ਭੀੜ 'ਚ ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਜਾਣਾ, ਕੀ ਕਰਨਾ। ਤੇ ਉਸ ਤੋਂ ਬਾਅਦ ਅਸੀਂ ਪੰਜ ਇਸ਼ਨਾਨਾਂ ਕਰਨ ਲੱਗ ਪਏ ਸੀ। ਫਿਰ ਹਿੰਮਤ ਨੂੰ ਕਰਵਾਈਆਂ, ਫਿਰ ਮੈਂ ਕੀਤੀਆਂ, ਫਿਰ ਸੁਖਜਿੰਦਰ ਜੀ ਨੇ ਵੀ ਕੀਤੀਆਂ ਉੱਥੇ। ਤੇ ਹਿੰਮਤ ਤਾਂ ਪਾਣੀ ਦੇਖ ਕੇ ਬੜਾ ਖੁਸ਼ ਹੋ ਰਿਹਾ ਸੀਗਾ, ਮੱਛੀਆਂ ਨੂੰ ਦੇਖ ਕੇ ਬੜਾ ਖੁਸ਼ ਹੋਈ ਜਾਂਦਾ ਸੀਗਾ ਤੇ ਬੜਾ ਵਧੀਆ ਲੱਗਦਾ ਪਿਆ ਸੀਗਾ। ਤੇ ਉਸ ਤੋਂ ਬਾਅਦ ਅਸੀਂ ਆਖਿਆ ਚਲੋ ਹੁਣ ਮੱਥਾ ਟੇਕ ਲੈਂਦੇ ਹਾਂ, ਤੇ ਅਸੀਂ ਆ ਗਏ ਸੀਗੇ। ਤੇ ਇੱਥੇ ਥੋੜ੍ਹੀ ਬਹੁਤੀ ਭੀੜ ਸੀਗੀ, ਜ਼ਿਆਦਾ ਨਹੀਂ ਕਿਤੇ, ਮਤਲਬ ਵਧੀਆ ਲੰਘੀ ਜਾ ਰਹੀਆਂ ਸੀ ਸੰਗਤਾਂ ਹੌਲੀ ਹੌਲੀ। ਤੇ ਪਹਿਲਾਂ ਤਾਂ ਅਸੀਂ ਕਾਫੀ ਟਾਈਮ ਹਿੰਮਤ ਚੁੱਪ ਹੀ ਰਿਹਾ ਸੀਗਾ, ਜ਼ਿਆਦਾ ਰੌਲਾ ਨਹੀਂ ਪਾਉਣ ਦਿਆ ਸੀ, ਹਿੰਮਤ ਆਰਾਮ ਨਾਲ ਜਾਣ ਦਿਆ ਸੀ। ਪਰ ਹਿੰਮਤ ਨਾ ਹੁਣ ਥੋੜ੍ਹਾ ਸ਼ਰਾਰਤੀ ਜਿਹਾ ਹੋ ਗਿਆ, ਕਿਸੇ ਨੂੰ ਕਦੀ ਚਪੇੜ ਮਾਰ ਦਿੰਦਾ ਸੀ ਉੱਥੇ, ਕਦੀ ਵਿੱਚ ਨਾ ਭੰਗੜਾ ਪਾਉਣ ਲੱਗ ਜਾਂਦਾ ਸੀ। ਤੇ ਉਸ ਤੋਂ ਬਾਅਦ ਅਸੀਂ ਉੱਥੇ ਮੱਥਾ ਟੇਕ ਕੇ ਆਰਾਮ ਨਾਲ ਵਧੀਆ ਤੇ ਅਸੀਂ ਆ ਗਏ ਸੀਗੇ ਵਾਪਸ। ਫਿਰ ਅਸੀਂ ਸੋਚਿਆ ਕਿ ਪ੍ਰਸ਼ਾਦਾ ਛਕ ਲਈਏ ਹੁਣ, ਤੇ ਅਸੀਂ ਪ੍ਰਸ਼ਾਦੇ ਵਾਲੀ ਸਾਈਡ ਜਾ ਰਹੇ ਸੀਗੇ। ਉੱਧਰੋਂ ਫਿਰ ਪਰਿਕਰਮਾ ਅਸੀਂ ਫਿਰ ਦੁਬਾਰਾ ਇੱਧਰਲੀ ਸਾਈਡ ਨੂੰ ਕਰਕੇ ਫਿਰ ਅਸੀਂ ਵਾਪਸ ਆ ਗਏ ਸੀਗੇ। ਤੇ ਫਿਰ ਅਸੀਂ ਹਾਂ ਪ੍ਰਸ਼ਾਦਾ ਛਕ ਲੈਂਦੇ ਹੁਣ, ਤੇ ਉਸ ਤੋਂ ਬਾਅਦ ਅਸੀਂ ਪ੍ਰਸ਼ਾਦਾ ਛਕਿਆ। ਤੇ ਹਿੰਮਤ ਨੇ ਵੀ ਬਹੁਤ ਵਧੀਆ ਉੱਥੇ ਪ੍ਰਸ਼ਾਦਾ ਛਕਿਆ, ਆਰਾਮ ਨਾਲ ਬੈਠ ਕੇ ਚਾਵਲ ਖਾਧੇ ਸੀ ਹਿੰਮਤ ਨੇ, ਨਾਲੇ ਰੋਟੀ ਖਾਧੀ ਸੀ ਬੜੀ ਵਧੀਆ। ਤੇ ਉਸ ਤੋਂ ਬਾਅਦ ਅਸੀਂ ਸੋਚਿਆ ਕਿ ਚਲ ਹੈ ਨਾ ਜਲਿਆਂਵਾਲਾ ਬਾਗ ਨਹੀਂ ਸੀ ਮੈਂ ਦੇਖਿਆ ਸੀ, ਕਾਫੀ ਟਾਈਮ ਅਸੀਂ ਆਉਂਦੇ ਜਾਂਦੇ ਤਾਂ ਰਹਿੰਦੇ ਹਾਂ, ਪਰ ਅਸੀਂ ਨਾ ਮੈਂ ਨਾ ਜਲਿਆਂਵਾਲਾ ਬਾਗ ਨਹੀਂ ਦੇਖਿਆ ਸੀਗਾ। ਤੇ ਸੁਖਜਿੰਦਰ ਕਹਿੰਦੇ ਚਲੋ ਕੋਈ ਨਹੀਂ, ਆਪਾਂ ਜਾਂਦੇ ਜਾਂਦੇ ਦੇਖ ਜਾਂਦੇ ਹਾਂ। ਤੇ ਉਸ ਤੋਂ ਬਾਅਦ ਅਸੀਂ ਵਾਪਸ ਆ ਗਏ ਸੀਗੇ ਫਿਰ ਇੱਧਰਲੀ ਸਾਈਡ ਹੀ। ਤੇ ਉਸ ਤੋਂ ਬਾਅਦ ਅਸੀਂ ਇੱਧਰ ਅਸੀਂ ਘੁੰਮਣ ਆ ਗਏ ਸੀਗੇ, ਜਲਿਆਂਵਾਲਾ ਬਾਗ ਵੇਖਣ ਆ ਗਏ ਸੀਗੇ। ਨਾਲੇ ਅਸੀਂ ਚਲੋ ਨਾ ਵੇਖ ਕੇ ਆਉਂਦੇ ਹਾਂ, ਮੈਂ ਕਿਹਾ ਮੈਂ ਕਦੀ ਦੇਖਿਆ ਨਹੀਂ ਆ। ਉਹ ਬਹੁਤ ਮੈਨੂੰ ਔਖਾ ਲੱਗਿਆ ਸੀਗਾ। ਤੇ ਅਸੀਂ ਨਾ ਜਦੋਂ ਅਸੀਂ ਵਾਪਸ ਆਉਂਦੇ ਸੀ ਨਾ, ਤੇ ਮੈਂ ਫਿਰ ਨਾ ਇੱਥੇ ਵਾਚਮੈਨ ਸੀ, ਉਹਨੂੰ ਰਿਕੁਐਸਟ ਜਿਹੀ ਕੀਤੀ, ਮੈਂ ਪਲੀਜ਼ ਸਾਨੂੰ ਨਾ ਇੱਧਰ ਦੀ ਜਾ ਲੈਣ ਦਿਓ। ਮੈਂ ਕਿਹਾ ਸਾਡੇ ਇੱਧਰ ਨਾ ਅਸੀਂ ਇੱਧਰ ਦੀ ਵਾਪਸ ਜਾ ਕੇ ਮੈਂ ਕਿਹਾ ਬੱਚਾ ਨਾਲ ਉੱਪਰ ਦੀ ਨਾ ਔਖਾ ਹੋ ਜਾਣਾ ਵਾ। ਤੇ ਅਸੀਂ ਮੈਂ ਕਿਹਾ ਇੱਧਰ ਸਾਡੇ ਨਾਲ ਹੀ ਸਰਾਂ ਵਾ, ਅਸੀਂ ਬਾਹਰ ਨਿਕਲ ਕੇ ਨਾ ਨਾਲ ਹੀ ਅਸੀਂ ਗਾਂਹ ਜਾ ਕੇ ਤੇ ਸਾਡੀ ਸਰਾਂ ਵਾ, ਤੇ ਨਾਲੇ ਅਸੀਂ ਉੱਥੇ ਗੱਡੀ ਆ ਤੇ ਅਸੀਂ ਉੱਧਰ ਨੂੰ ਜਾਣਾ ਸੀ। ਮੈਂ ਕਿਹਾ ਇੱਧਰ ਦੀ ਜ਼ਿਆਦਾ ਨਾ ਬੱਚੇ ਨਾਲ ਮੁਸ਼ਕਿਲ ਜਿਹੀ ਹੋ ਜਾਂਦੀ ਆ। ਚਲੋ ਵਿਚਾਰਾ ਮੰਨ ਵੀ ਗਿਆ ਸੀਗਾ। ਤੇ ਫਿਰ ਆਓ ਚਲੋ ਮੈਂ ਅੱਗੇ ਤੁਹਾਨੂੰ ਦਿਖਾਉਂਦੀ ਹਾਂ। ਅਸੀਂ ਫਿਰ ਇੱਥੇ ਘੁੰਮੇ ਘਾਮੇ ਬਥੇਰਾ, ਬਹੁਤ ਦੁਨੀਆ ਵੀ ਇੱਧਰ ਵੀ ਬਹੁਤ ਦੁਨੀਆ ਸੀਗੀ, ਇੱਥੇ ਬਹੁਤ ਲੋਕ ਵੇਖਣ ਆਉਂਦੇ ਸੀਗੇ। ਇੱਥੇ ਉਹ ਖੂਹ ਵਿਖਾਉਂਦੇ ਪਏ ਸੀ ਜਿੱਥੇ ਲੋਕਾਂ ਨੇ ਛਾਲਾਂ ਮਾਰੀਆਂ ਸੀਗੀਆਂ।
ਤੇ ਇਹ ਸਭ ਚੀਜ਼ਾਂ ਅਸੀਂ ਦੇਖ ਕੇ ਸਾਰਾ ਫੁੱਲ ਤੇ ਨਿਸ਼ਾਨ ਵੀ ਬਣੇ ਹੋਏ ਆ ਸਾਰੇ। ਤੇ ਅਸੀਂ ਸਾਰਾ ਕੁਝ ਦੇਖ ਕੇ, ਮੈਂ ਕਦੇ ਦੇਖਿਆ ਨਹੀਂ, ਸੁਖਜਿੰਦਰ ਜੀ ਨੇ ਤਾਂ ਦੇਖਿਆ ਸੀ, ਕਹਿੰਦਾ ਮੈਂ ਤਾਂ ਦੇਖ ਕੇ ਗਿਆ, ਤੂੰ ਚੱਲ ਤੂੰ ਦੇਖ ਲੈ ਇੱਕ ਵਾਰੀ। ਤੇ ਮੈਂ ਨਾਲੇ ਚਲੋ ਵੀਡੀਓ ਬਣਾਉਣ ਲੱਗ ਪਈ ਸੀ, ਮੈਂ ਚਲੋ ਵੇਖਦੀ ਹਾਂ। ਫਿਰ ਜ਼ਿਆਦਾ ਨਾ ਗਾਂਹ ਵੀ ਨਹੀਂ, ਪਹਿਲਾਂ ਲੋਕ ਨਾ ਇੱਥੇ ਨਾ ਵਿੱਚ ਪੈਸੇ ਸੁੱਟਦੇ ਹੁੰਦੇ ਸੀਗੇ, ਹੁਣ ਸਾਰੇ ਪਾਸੇ ਉਹਨਾਂ ਨੇ ਸ਼ੀਸ਼ੇ ਲਾ ਦਿੱਤੇ। ਉਹ ਕਹਿੰਦੇ ਨੇ ਹੁਣ ਨਹੀਂ ਕਿਸੇ ਨੇ ਮਤਲਬ ਸੁੱਟਣ ਦਿੰਦੇ ਵਿੱਚ, ਨਹੀਂ ਤਾਂ ਲੋਕਾਂ ਨੇ ਤਾਂ ਐਵੇਂ ਵਿੱਚ 10 ਰੁਪਈਏ, 5 ਰੁਪਏ, 20 ਰੁਪਏ, 100 ਰੁਪਏ ਕੋਈ ਸੁੱਟ ਕੇ ਜਾਂਦੇ ਸੀਗੇ। ਤੇ ਉਹ ਕਹਿੰਦੇ ਸੀ ਫਿਰ ਉਹਨਾਂ ਨੇ ਬੰਦ ਕਰ ਦਿੱਤਾ ਸੀਗਾ। ਤੇ ਫਿਰ ਅਸੀਂ ਉੱਧਰੋਂ ਸਾਰੇ ਪਾਸਿਓਂ ਘੁੰਮ ਘਾਮਾ ਕੇ ਆਏ ਸੀਗੇ। ਤੇ ਹਿੰਮਤ ਦੀ ਮੈਂ ਇੱਥੇ ਫੋਟੋਜ਼ ਵਗੈਰਾ ਕੀਤੀਆਂ ਸੀ। ਫਿਰ ਅਸੀਂ, ਹਿੰਮਤ ਬੜਾ ਖੁਸ਼ ਹੋ ਰਿਹਾ ਸੀਗਾ ਹਰਿਆਲੀ ਹਰਿਆਲੀ ਜਿਹੀ ਦੇਖ ਕੇ, ਪੱਤੇ ਪੱਤੇ ਜਿਹੇ ਦੇਖ ਕੇ ਸਾਰੇ ਪਾਸੇ। ਤੇ ਕਾਫੀ ਇੱਥੇ ਵੀ ਲੋਕ ਕਾਫੀ ਸੀਗੇ, ਬਹੁਤ ਜਾਣੇ ਸੀ ਜਿਹੜੇ ਇੱਥੇ ਦੇਖਣ ਆਉਂਦੇ ਆ, ਬਾਹਰੋਂ ਬਹੁਤ ਆਉਂਦੇ ਪਏ ਸੀਗੇ। ਤੇ ਇਸੇ ਨਾਲ ਹੀ ਹੁੰਦਾ ਹੈ ਆਪਣਾ ਅੱਜ ਦਾ ਵਲੌਗ।
ਬਾਹਰ ਦੀ ਕੰਟਰੀ ਤੋਂ ਬਹੁਤ ਲੋਕ ਸੀ ਜਿਹੜੇ ਇੱਥੇ ਦੇਖਣ ਆਉਂਦੇ ਆ।
ਅਸੀਂ ਘੁੰਮ ਘਾਮ ਲਿਆ, ਹੁਣ ਅਸੀਂ ਚੱਲਦੇ ਹਾਂ ਪਿੰਡ ਨੂੰ। ਇਸ ਤੋਂ ਬਾਅਦ ਅਸੀਂ ਹੁਣ ਬਸ ਪਿੰਡ ਹੀ ਜਾਣਾ ਸੀਗਾ। ਤੇ ਹੁਣ ਤੁਸੀਂ ਵੀ ਸਾਨੂੰ ਦਿਓ ਇਜਾਜ਼ਤ, ਬਾਏ ਬਾਏ।